ਬਾਈਟ ਦੇ ਰਹੇ ਸੀ ਬੀਬਾ ਜੀ ਆਪਣਾ ਅੰਮ੍ਰਿਤਾ ਵੜਿੰਗ, ਉਹ ਮੈਂ ਕੀ ਨਾਮ ਮੁੰਡੇ ਦਾ, ਰਾਜਦੀਪ, ਰਾਜਦੀਪ ਆ ਇੱਕ ਪ੍ਰੈਸ ਵਾਲਾ, ਉਹਦੇ ਕੋਲੇ। ਮੈਂ ਹੈਰਾਨ ਆ ਯਾਰ ਵੀ ਵੜਿੰਗ ਸਾਹਿਬ ਤਾਂ ਆਪਾਂ ਨੂੰ ਪਤਾ ਹੀ ਆ ਵੀ ਗੱਲ ਗੱਲ ਤੇ ਉਹਨਾਂ ਨੇ ਤਾਂ ਝੂਠ ਮਾਰਨਾ, ਇਹ ਵੀ ਉਸੇ ਰਾਹ ਤੇ ਚੱਲ ਪਈ ਮਗਰ ਉਦੋਂ ਵੀ ਮਤਲਬ ਕਿ ਇੱਕ ਪਲਾਂਗ ਅੱਗੇ ਗੱਲ ਠੰਡੀ ਤਾਂ ਕੀ ਪਾਉਣੀ ਆ, ਉਹਨੂੰ ਹੋਰ ਬਲਦੇ ਤੇ ਤੇਲ ਪਾਈ ਜਾਂਦੇ ਆ। ਕਹਿੰਦੇ ਜੀ ਵੜਿੰਗ ਸਾਹਿਬ ਨੇ ਕਦੇ ਇਹੋ ਜਿਹਾ ਧੱਕਾ ਨਹੀਂ ਕੀਤਾ, ਕਦੇ ਇੱਕ ਵੀ ਪਰਚਾ ਦਰਜ ਕਰਾਇਆ ਹੋਵੇ ਮੈਨੂੰ ਦਿਖਾ ਦਿਓ, ਕਦੇ ਕੋਈ ਉੱਨੀ ਇੱਕੀ ਕੀਤੀ ਹੋਵੇ। ਆ ਦੇਖੋ ਜੀ ਹੁਣ ਸਰਕਾਰਾਂ ਕੀ ਕਰ ਰਹੀਆਂ। ਤੇ ਮੈਂ ਆ ਬੀਬਾ ਜੀ ਨੂੰ ਦੱਸਣਾ ਚਾਹਣਾ ਵੀ ਆ ਮੈਨੂੰ ਭੱਜੇ ਆਉਂਦੇ ਨੂੰ ਸਤਾਰਾਂ ਐਫ ਆਈ ਆਰਾਂ ਤਾਂ ਮੈਂ ਇਕੱਠੀਆਂ ਕਰ ਲਈਆਂ ਸੀ, ਹਜੇ ਹੋਰ ਹੋਣਗੀਆਂ ਜਿਹਨਾਂ ਦਾ ਮੈਨੂੰ ਪਤਾ ਨਹੀਂ ਲੱਗਿਆ। ਇਹ ਜਿਹੜੀਆਂ ਭਾਈ ਸਾਹਿਬ ਦੀ ਮਿਹਰਬਾਨੀ ਹੋਈ ਆ ਦੇਖ ਲਓ ਜੀ, ਤੇ ਸਾਰੀਆਂ ਨਜਾਇਜ਼, ਇੱਕ ਵੀ ਐਫ ਆਈ ਆਰ ਸਹੀ ਹੋਈ ਹੋਵੇ ਮੈਨੂੰ ਜੋ ਮਰਜ਼ੀ ਸਜ਼ਾ ਲਾ ਦਿਓ। ਇਹਦੇ 'ਚ ਇੱਕ ਤਾਂ ਸਾਡੇ ਐਡਵੋਕੇਟ ਸਾਹਿਬ ਆ, ਅਕਸਰ ਤੁਸੀਂ ਦੇਖਦੇ ਹੋਵੋਗੇ ਨਰੈਣ ਆਪਣਾ ਸਿੰਗਲਾ ਜੀ, ਇੱਕ ਐਡਵੋਕੇਟ ਆ ਮਾਨ ਸਾਹਿਬ ਸਰਦਾਰ ਆਪਣਾ ਸਿਕੰਦਰ ਸਿੰਘ ਮਾਨ ਸਾਹਿਬ, ਉਹਨਾਂ ਤੇ ਐਫ ਆਈ ਆਰ। ਇੱਕ ਫਿਰ ਐਡਵੋਕੇਟ ਆਪਣਾ ਹੈ ਹੈਗੇ ਜੀ ਵਿਕਾਸ ਲੂਥਰਾ ਜੀ, ਉਹਨਾਂ ਤੇ ਕਰਪਸ਼ਨ ਦਾ ਕੇਸ। ਫਿਰ ਸਰਦਾਰ ਰਣਜੀਤ ਸਿੰਘ ਗਿੱਲ ਆਪਣੇ ਗੁਰੂਸਰ ਵਾਲੇ ਪੱਤਰਕਾਰ ਆ, ਇਹ ਮੇਰੇ ਖਿਲਾਫ ਵੀ ਖਬਰਾਂ ਲਾ ਦਿੰਦੇ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨਾਂ ਤੇ ਪਰਚੇ ਦਰਜ ਕਰਾ ਦਿਓ ਉਹ ਤੇ ਵੀ। ਫਿਰ ਅਗਲੀ ਗੱਲ, ਇੱਕ ਸੰਦੀਪ ਬਿੱਟੂ ਆ ਜੀ ਐਮਸੀ, ਉਹਨੇ ਇਹ ਗਲਤੀ ਕਰ ਲਈ ਕਿਤੇ ਇਹ ਉੱਥੇ ਗਏ ਸੀ, ਇਹਨਾਂ ਨੂੰ ਇਹ ਪੁੱਛ ਲਿਆ ਵੀ ਆ ਮੇਰੀ ਗਲੀ ਵੀ ਬਣਾ ਦਿਓ ਜੀ, ਇਹ ਕਦੋਂ ਬਣਾਓਗੇ, ਮੈਂ ਤਾਂ ਭਰਤਪੁਰ ਤੋਂ ਵੀ ਪਾਈ ਬੈਠਾ, ਭਰਤ ਖੁਰੀ ਜਾਂਦੀ ਆ। ਤੂੰ ਕਹਿੰਦੇ ਕੌਣ ਹੁੰਦਾ ਵੀ ਮੈਨੂੰ ਇਹ ਪੁੱਛਣ ਵਾਲਾ, ਤੂੰ ਕਹਿੰਦੇ ਅਕਾਲੀ ਦਲ ਦਾ ਆਪਣਾ ਐਮਸੀ ਆ ਤੇ ਤੂੰ ਨਹੀਂ ਮੈਨੂੰ ਪੁੱਛ ਸਕਦਾ, ਉਦੋਂ ਅਕਾਲੀ ਦਲ ਦੇ ਵਿੱਚ ਸੀ। ਇਹ ਕਹਿੰਦਾ ਚੰਗਾ ਜੀ ਗਲਤੀ ਹੋ ਗਈ। ਅਗਲੇ ਦਿਨ ਉਹਦੇ ਤੇ ਪਰਚਾ ਦਰਜ ਕਰਤਾ, ਪੁਲਿਸ ਉਹਨੂੰ ਚੱਕ ਕੇ ਲੈ ਗਈ, ਸੁਨੇਹਾ ਭੇਜਿਆ ਵੀ ਉਹਨੂੰ ਕਹਦੇ ਬੰਦੇ ਦਾ ਪੁੱਤ ਬਣ ਕੇ ਨੰਗੇ ਪੈਰੀ ਮੇਰੇ ਕੋਲੇ ਘਰੇ ਚੱਲ ਕੇ ਆ ਜੇ, ਤੇ ਨਹੀਂ ਕੱਲ ਨੂੰ ਤੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਊ। ਇਹ ਵੀ ਰਿਕਾਰਡਿੰਗ ਵਾਇਰਲ ਹੋਈ ਸੀ, ਸ਼ਾਇਦ ਤੁਸੀਂ ਇਹ ਰਿਕਾਰਡਿੰਗ ਆਪਣਾ ਸੁਣੀ ਹੋਵੇ। ਤੇ ਜਿਹਨੂੰ ਬੀਬਾ ਜੀ ਕਹਿ ਰਹੇ ਆ ਵੀ ਅਸੀਂ ਤਾਂ ਕਿਸੇ ਦਾ ਕੁਝ ਕੀਤਾ ਹੀ ਨਹੀਂ, ਅਸੀਂ ਤਾਂ ਕਦੇ ਇਹੋ ਜਿਹਾ ਕੁਝ ਹੀ ਨਹੀਂ ਕੀਤਾ। ਦੂਜੀ ਆ ਦੂਜੀ ਡਿਟੇਲ ਪਈ ਆ, ਆ ਦੋਨੇ ਭਰਾ ਸੀ ਬੈਠੇ, ਨੌ ਪਰਚੇ ਸਾਡੇ ਤੇ ਦਰਜ ਸੀ। ਆ ਡਿਟੇਲ ਲੈ ਲਓ।
ਪਤਾ ਹੀ ਸਾਨੂੰ ਤਾਂ ਮਿਲਣ ਵੀ ਨਹੀਂ ਦਿੱਤਾ।
ਤੇ ਜਿਹੜੇ ਕਹਿੰਦੇ ਸੀ ਜੀ ਅਸੀਂ ਕੁਝ ਕੀਤਾ ਹੀ ਨਹੀਂ, ਤੇ ਨੌਵਾਂ ਦੇ ਨੌ ਪਰਚਿਆਂ ਚੋਂ ਬਰੀ ਹੋਏ ਆ। ਸਾਰਿਆਂ ਨੇ ਬਿਆਨ ਇਹ ਦਿੱਤੇ ਆ ਕਿ ਸਿਆਸੀ ਦਬਾਅ ਦੇ ਕਾਰਨ ਇਹ ਸਾਨੂੰ ਕਰਾਉਣਾ ਪਿਆ ਜੀ, ਹੋਰ ਕੋਈ ਇਹੋ ਜਿਹੀ ਗੱਲਬਾਤ ਨਹੀਂ। ਔਰ ਬਾਹਲੀ ਗੱਲ ਤਾਂ ਕੀ ਆ ਜੀ, ਜਿਹੜਾ ਸਭ ਤੋਂ ਪਹਿਲਾ ਪਰਚਾ ਮੇਰੇ ਤੇ ਆਪਣਾ ਹੋਇਆ ਸੀ ਨਾ, ਤੁਸੀਂ ਵੀ ਹੱਸੋਗੇ, ਮੋਟਰਸਾਈਕਲ ਚੋਰੀ ਦਾ ਹੋਇਆ ਸੀ। ਵੀ ਡਿੰਪੀ ਨੇ ਮੋਟਰਸਾਈਕਲ ਚੋਰੀ ਕਰ ਲਿਆ। ਮੈਂ ਕਿਹਾ ਯਾਰ ਕੋਈ ਚੱਜ ਦਾ ਤਾਂ ਕਰ ਦਿੰਦਾ ਗੁਰੂਆ, ਕੋਈ ਬੱਸ ਦਾ ਕਰ ਦਿੰਦਾ ਤਾਂ ਚੱਲ ਫੇਰ ਵੀ ਮੰਨ ਲੈਂਦੇ, ਮੋਟਰਸਾਈਕਲ ਚੋਰੀ ਦਾ ਹੀ ਪਰਚਾ ਦਰਜ ਕਰਾ ਤਾ। ਕਿਉਂਕਿ ਇਹੋ ਜਿਹੀਆਂ ਹਰਕਤਾਂ ਤੁਸੀਂ ਕਰਕੇ ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂ ਲੋਕਾਂ ਦੇ ਵਿੱਚ ਦਫਾੜ ਪਾਉਂਦੇ ਹੋ? ਅਮਨ ਸ਼ਾਂਤੀ ਨਾਲ ਆਪਣਾ ਗਿੱਦੜਬਾਹਾ ਚੱਲ ਰਿਹਾ, ਕਿਤੇ ਕੋਈ ਰੌਲਾ ਨਹੀਂ, ਕਿਤੇ ਕੋਈ ਰੱਪਾ ਨਹੀਂ। ਇੱਕ ਗੱਲ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਦੇਖੋ, ਮੈਨੂੰ ਤੁਸੀਂ ਸਾਰਿਆਂ ਨੇ ਬੜੇ ਮਾਣ ਨਾਲ ਚੁਣਿਆ, ਔਰ ਜਦੋਂ ਕੋਈ ਵੀ ਬੰਦਾ ਚੁਣਿਆ ਜਾਵੇ, ਕੋਈ ਐਮ ਐਲ ਏ ਬਣ ਜੇ, ਕੋਈ ਐਮ ਪੀ ਬਣ ਜੇ, ਉਹ ਕਿਸੇ ਵੀ ਰੁਤਬੇ ਤੇ ਪਹੁੰਚ ਜੇ, ਚਾਹੇ ਕੋਈ ਸਰਪੰਚ ਬਣ ਜੇ, ਉਦੋਂ ਬਾਅਦ ਉਹ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਉਹ ਸਾਰਿਆਂ ਦਾ ਬਣ ਜਾਂਦਾ। ਅਗਰ ਕਿਸੇ ਬੰਦੇ ਨਾਲ ਕੋਈ ਵੀ ਧੱਕਾ ਹੁੰਦਾ, ਕਿਸੇ ਕਿਸਮ ਦਾ ਕੋਈ ਧੱਕਾ ਹੁੰਦਾ, ਚਾਹੇ ਉਹ ਕਾਂਗਰਸ ਪਾਰਟੀ ਚ ਆ, ਚਾਹੇ ਉਹ ਬੀਜੇਪੀ ਚ ਆ, ਚਾਹੇ ਉਹ ਅਕਾਲੀ ਦਲ ਚ ਆ, ਚਾਹੇ ਉਹ ਆਮ ਆਦਮੀ ਪਾਰਟੀ ਚ ਆ, ਮੇਰੀ ਇਹ ਡਿਊਟੀ ਬਣਦੀ ਆ ਉਹਦੇ ਨਾਲ ਖੜਨ ਦੀ, ਉਹਨੂੰ ਇਨਸਾਫ ਦਿਵਾਉਣ ਦੀ। ਇਹ ਧਰਨਾ।